ਪਿਆਰਾ ਹੈ ਨਾ? ਪਿਆਰਾ।
ਮੈਨੂੰ ਡੌਗੀ ਪਿਆਰੇ ਲੱਗਦੇ।
ਯਾਰ, ਮੈਨੂੰ ਤਾਂ ਪਿਆਰੇ ਲੱਗਦਾ, ਮੈਨੂੰ ਲੈਣ ਦਾ ਜੀ ਕਰਦਾ ਸੇਮ ਨਾਲ ਯਾਰ, ਮੈਨੂੰ ਬਹੁਤ ਪਿਆਰ ਓਏ ਚੱਲ ਓਏ।
ਪਾਪਾ ਪਾਸੇ ਪਾਸੇ।
ਨਾਲ ਮੈਂ ਉਹਨਾਂ ਦੇ ਮੈਂ ਕਦੇ ਕਦੇ ਜਦੋਂ ਤੁਸੀਂ ਨਹੀਂ ਹੁੰਦੇ ਨਾ, ਉਦੋਂ ਹੁਣ ਕਦੇ ਕਦੇ ਅਸੀਂ ਤੇਰੇ ਡੌਗੀ ਲੈ ਕੇ ਆਉਂਦੇ ਹੁੰਦੇ, ਚੋਰੀ ਚੋਰੀ ਨਾ, ਉਹਨਾਂ ਤੋਂ ਕਹਿ ਕੇ ਵੀ ਅਸੀਂ ਤੇ ਬੇਰੀਆਂ ਇੱਥੇ ਬੇਰੀਆਂ ਕਿਸੇ ਤੇ ਭੱਜਦਾ ਗੱਡੀ ਤੈਨੂੰ ਖਾ ਲੈਣੀ। ਮੈਂ ਛੇਤੀ ਛੇਤੀ ਭੱਜਦਾ ਸੀ ਛੇਤੀ ਛੇਤੀ। ਬਸ ਚੱਲੋ। ਨਹੀਂ, ਉਹ ਨਹੀਂ, ਬਸ ਕਰ ਲੋ।
ਬੱਚੇ ਕਹਿੰਦੇ ਸੀ ਗਰਾਊਂਡ 'ਚ ਜਾਣਾ ਘੁੰਮਣ, ਤੇ ਚੱਲ ਨੇੜੇ ਹੀ ਘਰ ਦੇ ਆਪਣੇ ਗਰਾਊਂਡ ਹੈਗਾ ਤੇ ਉੱਥੇ ਘੁਮਾਉਣ ਲਿਆਇਆ ਸੀ। ਤੇ ਇੱਥੇ ਆਪਣੇ ਮੁੰਡੇ ਖੇਡਣ ਡਏ ਵਾਲੀਬਾਲ। ਜਿੱਦਾਂ ਆਪਣੇ ਪੰਜਾਬ 'ਚ ਸ਼ਾਮਾਂ ਨੂੰ ਲੱਗੇ ਹੁੰਦੇ ਆ, ਇੱਥੇ ਵੀ ਲੱਗੇ ਆ।
ਚੱਲ ਫੇ। ਕੋਈ ਨਾ ਯਾਰ, ਕੋਈ ਨਾ। ਮੈਂ ਮੈਂ ਉਹੀ ਲਿਆ ਹੁਣ ਉੱਥੋਂ। ਗਿਆਰਾਂ ਤੇਈ ਦਾ ਗਿਆਰਾਂ ਤੇਈ। ਇੱਕ ਸਪਲਾਈ ਇੱਕ ਲਾਈਵ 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 ਪੀਟੀਸੀ ਨਿਊਜ਼। ਆ ਗਈ, ਆ ਗਈ। ਉਹ ਬਹੁਤ ਵਧੀਆ ਭਾਜੀ। ਬਾਰਾਂ ਤੇ ਬਾਰਾਂ ਤੇ। ਉਹ ਐਕਟਿਵ ਰਹੋ, ਐਕਟਿਵ, ਐਕਟਿਵ। ਗੇਮ ਹੋਈ ਗਈ, ਗੇਮ ਹੋ ਗਈ। ਗੇਮ ਬਾਰਾਂ ਬਾਈ, ਗੇਮ ਬਾਰਾਂ ਬਾਈ, ਗੇਮ ਬਾਰਾਂ। ਉਹ ਲਾਸਟ ਫਾਈਨਲ ਜੇ। ਬਾਰਾਂ ਗੇਮ, ਬਾਰਾਂ ਗੇਮ ਫਾਈਨਲ। ਬਸ ਹੁਣ ਨਹੀਂ ਗੱਲ ਆ ਜਾ। ਗੇਮ ਬਾਰਾਂ। ਓਏ ਹੋਏ, ਬਾਹਰ ਭਾਜੀ ਆ ਜੀ, ਆ ਜੀ ਹੁਣ। ਚੱਲ ਬਈ ਜਾ ਰਾਜਾ ਕਰ
ਮੋਟੇ ਬੰਦੇ ਹੁੰਦੇ ਮੁੜ ਕੇ ਵੀ ਨਹੀਂ ਜਾਂਦਾ।
ਪੂਰੇ ਰੌਣਕਾਂ ਲੱਗੀਆਂ ਹੋਈਆਂ, ਕੋਈ ਐਕਸਰਸਾਈਜ਼ ਕਰ ਰਿਹਾ, ਕੋਈ ਖੇਡ ਰਿਹਾ। ਆਪਣੇ ਮੈਂ ਹਿਸਾਬ ਲਾਇਆ, ਤੁਸੀਂ ਇੱਕ ਗੱਲ ਮੇਰੀ ਗੌਰ ਨਾਲ ਸੁਣਿਓ ਤੇ ਕਮੈਂਟਾਂ 'ਚ ਜਵਾਬ ਵੀ ਦਿਓ। ਆਪਣੇ ਪੰਜਾਬ 'ਚ ਵੀ ਇੱਦਾਂ ਗਰਾਊਂਡਾਂ ਭਰਦੀਆਂ ਸੀ, ਸ਼ਾਮਾਂ ਨੂੰ ਮੁੰਡੇ ਖੇਡਦੇ ਸੀ, ਹੈ ਨਾ। ਹੁਣ ਵੀ ਭਰਦੇ ਹੋਣਗੇ, ਖੇਡਦੇ ਹੋਣਗੇ, ਪਰ ਹੁਣ ਤਾਂ ਜਿੱਦਾਂ ਸਾਰੇ Punjabi ਨੌਜਵਾਨ ਪੀੜ੍ਹੀ ਜ਼ਿਆਦਾਤਰ ਮੈਂ ਸੋਚਿਆ ਵੀ ਜਿੱਦਾਂ ਕੋਈ ਆਸਟ੍ਰੇਲੀਆ ਚਲੇ ਗਿਆ, ਕੋਈ Canada, ਕੋਈ ਇੰਗਲੈਂਡ, ਕੋਈ ਹੋਰਾਂ ਫੋਰਨ ਕੰਟਰੀਆਂ 'ਚ। ਹੁਣ ਦੇਖ ਲਓ ਆਹ ਪੰਜਾਬ ਦੀਆਂ ਰੌਣਕਾਂ ਜਿਹੜੀਆਂ ਇਹਨਾਂ ਦੇਸ਼ਾਂ ਦੇ ਵਿੱਚ ਲੱਗਣ ਲੱਗ ਗਈਆਂ ਹੈ। ਆਪਣੇ ਵੀ ਤਾਂ ਲੱਗਦੀਆਂ ਹੀ ਆ, ਪਰ ਫੇਰ ਵੀ ਆ ਵੀ ਸਾਰੇ ਸਾਡੇ ਹੀ ਭੈਣ ਭਰਾ ਨੇ ਸਾਰੇ ਜਿੰਨੇ ਇੱਥੇ ਫਿਰਦੇ ਆ, ਸਭ ਬੱਚੇ, ਧੀਆਂ, ਭੈਣਾਂ, ਮੁੰਡੇ, ਕੁੜੀਆਂ ਜੋ ਵੀ ਨੇ, ਸਭ ਇਹ ਪੰਜਾਬ ਦੇ ਹੁਣ ਇੱਥੇ ਆ ਗਏ। ਤੇ ਸੁਣਨ ਨੂੰ ਗੱਲ 'ਚ ਇੰਨਾ ਜਿੰਨਾ ਚਿਰ ਹੋ ਨਹੀਂ ਨਾ ਜਾਂਦੀ, ਹੱਡ ਬੀਤ ਨਹੀਂ ਜਾਂਦੀ, ਉਨਾ ਚਿਰ ਯਕੀਨ ਨਹੀਂ ਹੁੰਦਾ। ਸੁਣਨ ਨੂੰ ਗੱਲ ਗੱਲ ਹੀ ਲੱਗਦੀ ਆ ਵੀ ਕਹਿੰਦੇ ਪੰਜਾਬ ਖਾਲੀ ਹੋ ਜਾਣਾ। ਪਰਮਾਤਮਾ ਇਹੋ ਜਿਹਾ ਦਿਨ ਕਦੀ ਨਾ ਲਿਆਵੇ ਕਿ ਸਾਡਾ ਪੰਜਾਬ ਖਾਲੀ ਹੋ ਜੇ। ਕਮਾਈਆਂ ਕਰਨ ਆਓ, ਠੀਕ ਆ, ਵੱਖਰੀ ਗੱਲ ਆ, ਆਉਣਾ ਵੀ ਚਾਹੀਦਾ, ਤੇ ਪਰ ਸਾਡਾ ਪੰਜਾਬ ਨਹੀਂ ਖਾਲੀ ਹੋਣਾ ਚਾਹੀਦਾ। ਆ ਬੀਬੀਆਂ ਮਾਤਾਵਾਂ ਬੈਠੀਆਂ ਨੇ ਇੱਥੇ ਸਾਰੀਆਂ। ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ 'ਚ ਦਿਖਾਇਆ ਸੀਗਾ, ਬਜ਼ੁਰਗ ਉੱਥੇ ਸੀਪ ਖੇਡਦੇ ਸੀਗੇ। ਆਹ ਦੇਖ ਲਓ ਬੱਚੇ ਖੇਡਦੇ ਆ। ਤੇ ਪਰ ਮਾੜੀ ਗੱਲ ਆ ਜੇ ਸਾਡਾ ਪੰਜਾਬ ਖਾਲੀ ਹੁੰਦਾ। ਪੰਜਾਬ ਨਹੀਂ ਖਾਲੀ ਹੋਣਾ ਚਾਹੀਦਾ। ਇੱਥੇ ਰੌਣਕਾਂ ਹੁੰਦੀਆਂ ਪੂਰੀਆਂ ਗਰਾਊਂਡਾਂ ਦੇ ਵਿੱਚ। Surrey ਸ਼ਹਿਰ ਆ, Surrey ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਜਿਹੜਾ Surrey ਸ਼ਹਿਰ ਆ ਉਹ ਟੋਟਲ ਪੰਜਾਬੀਆਂ ਨਾਲ ਹੀ ਭਰਿਆ। ਸਮਝ ਲਓ ਵੀ ਅੱਸੀ ਪਰਸੈਂਟ Punjabi ਨੇ ਇੱਥੇ Surrey ਦੇ ਵਿੱਚ। ਪਰਸੈਂਟੇਜ 'ਤੇ ਵੀ ਨਾ ਕਿਤੇ ਉਹ ਕਹਿਣ ਲੱਗ ਜਾਓ, ਕਿਉਂਕਿ ਕਈ ਮੈਂ ਦੇਖਿਆ ਕਮੈਂਟ ਦੇ ਵਿੱਚ ਲੋਕ ਇੰਨੀ ਡਿਟੇਲਿੰਗ 'ਚ ਜਾਣ ਲੱਗ ਜਾਂਦੇ, ਬਾਈ ਐਂ ਨਹੀਂ ਆ। ਮੈਂ ਤਾਂ ਊਂ ਕਹਿ ਤਾ ਵੀ ਜ਼ਿਆਦਾਤਰ Punjabi ਹੀ ਨੇ। ਕਿਤੇ ਕਿਸੇ ਨੂੰ ਭਰਾਵਾ ਪਰਸੈਂਟੇਜ ਪਤਾ ਹੋਵੇ ਤਾਂ ਮੈਨੂੰ ਕਹਿਣ ਲੱਗ ਜੇ ਤੁਹਾਨੂੰ ਗਿਆਨ ਨਹੀਂ। ਮੈਂ ਤਾਂ ਊਂ ਗੱਲ ਕਰਦਾ, ਪਰ ਜ਼ਿਆਦਾਤਰ Punjabi ਹੀ ਨੇ ਹੋਰਾਂ ਸਿਟੀਆਂ ਦੇ ਮੁਕਾਬਲੇ Surrey 'ਚ ਜਿੱਦਾਂ ਜ਼ਿਆਦਾ Punjabi ਨੇ।
ਚੱਲ ਆ ਜਾ, ਅੱਗੇ ਵੀ ਆ। ਕਿਉਂ ਡਰ ਆਉਂਦਾ? ਚੱਲ ਆ ਜਾ ਫਿਰ।
ਇਹ ਜਾਣ ਕੇ ਤੈਨੂੰ ਤੰਗ ਕਰਦੇ ਰਹਿੰਦੇ ਇਦਾਂ ਤੇ ਮੈਂ ਉਹਨਾਂ ਸਾਹਮਣੇ ਉਹਨਾਂ ਤੇ ਕਹਿਣਾ ਕਿ ਤੁਸੀਂ ਜਾਣ ਕੇ ਕਰਦੇ ਹੋ ਨਾ, ਉਹਦੀ ਸਾਈਡ ਤੇ ਲੈਣੀ ਤੇ ਅਗਲਿਆਂ ਨੇ ਇਦਾਂ ਨਹੀਂ ਨਾ, ਉਹਦਾ ਉਹਨੂੰ ਨਹੀਂ ਕੋਈ ਬੁਲਾਉਣਾ ਨਾ ਮਾੜਾ ਮੋਟਾ, ਬਸ ਹੈਲੋ ਹਾਏ ਉਹ ਰਣਜੀ ਕਿੱਦਾਂ, ਗੱਲ ਖਤਮ, ਬਸ ਗੱਲ ਖਤਮ। ਉਹਨੂੰ ਨਾ ਕੋਈ ਨਾ ਚੀਜ਼ ਨਾ ਸ਼ੇਅਰ।
ਕਿਹਦੇ ਉੱਤੇ?
ਇਹਦੇ ਉੱਤੇ ਦੀਦੀ ਚੜ ਜਾਂਦੀ।
ਇਹਦੇ ਉੱਤੇ? ਆਹੋ, ਡਿੱਗਣਾ।
ਦੀਦੀ।
ਬਹੁਤ ਉੱਚਾ ਚੜ ਗਿਆ ਮੈਂ, ਪੰਜ ਛੇ ਫੁੱਟ।
ਪਾਪਾ, ਮੈਂ ਆਨੀ ਮੈਂ ਜਾਣੀ, ਮੈਂ ਉੱਥੇ ਬੈਠੀ।
ਮੈਂ ਚੜ ਗਿਆ ਆਈਫਲ ਟਾਵਰ ਤੇ।
ਥੱਲੇ ਆਉਂਦੇ ਤੇ ਕੌਣ ਪਹਿਲਾਂ ਉੱਪਰ ਚੜਦਾ? ਕੌਣ ਪਹਿਲਾਂ ਉੱਪਰ ਚੜਦਾ? ਮੈਂ ਗੂੰਗੀ ਨਹੀਂ ਹੈਗੀ।
ਤੂੰ ਗੁ-
ਦੀਦੀ ਨਾ ਤਾਂ ਕਰਕੇ ਪਾਪਾ ਮੈਨੂੰ।
ਮੈਂ ਗੂੰਗਾ ਨਹੀਂ ਹੈਗਾ, ਓਕੇ।
ਨਹੀਂ, ਮੈਂ ਪਹਿਲਾਂ ਹਾਂਜੀ। ਇਹ ਹੈਲਮਟ ਪਾਏ ਮੇਰੇ ਜਦੋਂ ਖੁਰ ਕੇ।
ਮੈਂ ਹੈਲਮਟ ਰੱਖੂੰਗੀ। ਮੰਮਾ, ਖੋਲਿਓ। ਸੇਮ ਨਹੀਂ, ਮੈਂ ਕਰੂੰ।
ਤੂੰ ਵੀ ਕਰ ਲਾ, ਤੂੰ ਵੀ ਕਰ ਲਾ ਪੁੱਤ।
ਉਈ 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 ਉਈ, ਦੇਖੋ ਦੇਖੋ।
ਆ ਪਿੱਛੇ ਆ।
ਆ ਦੇਖੋ ਮੰਮਾ, ਮੈਂ ਹੁਣ ਥੋੜੇ
ਮੈਂ ਆਹ ਵਾਲਾ ਪੈਰ ਆਹ ਵਾਲੇ ਪੈਰ ਤੇ ਮਾਰਦੀ ਹਾਂ ਤਾਂ ਕਰਕੇ ਇੱਧਰ ਨਹੀਂ ਜਾਂਦੀ।
ਅੱਛਾ,
ਤਰੀਕੇ ਨਾਲ ਵੱਖਰਾ।
ਮੈਂ ਤਾਂ ਕਦੋਂ ਦੀ ਉੱਥੇ ਪਹੁੰਚੀ ਹੋਈ ਹਾਂ, ਮੈਂ ਤਾਂ ਉਦੋਂ ਦੀ ਤੁਹਾਨੂੰ ਉਡੀਕਦੀ ਪਈ ਹਾਂ।
ਦੇਖੋ ਮੰਮਾ, ਉਹ ਦੇਖੋ ਮੈਂ ਕਿੱਦਾਂ ਕਰੂੰ।
ਆ ਗਏ ਬਸ ਅਸੀਂ।
ਏਦਾਂ, ਓਕੇ।